The Punjabi Link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। ਲੋਕ ਸਭਾ ਤੇ ਰਾਜ ਸਭਾ ਦੇ ਵਿੱਚ Waqf (ਸੋਧ) Bill 2025 ਪਾਸ ਕਰ ਲਿਆ ਗਿਆ ਹੈ, ਪਰ ਉਹ Waqf ਬੋਰਡ ਕੀ ਹੈ ਤੇ Waqf ਕੀ ਹੈ, ਇਹ ਸਾਰੇ ਮਾਮਲਿਆਂ ਦੇ ਉੱਤੇ ਜਾਣਾਂਗੇ। ਤਾਂ ਸਭ ਤੋਂ ਪਹਿਲਾਂ ਸਰ ਮੈਂ ਤੁਹਾਡੇ ਕੋਲ ਜਾਊਂਗਾ ਜੀ। ਸਭ ਤੋਂ ਪਹਿਲਾਂ ਸਾਨੂੰ ਇਹ ਜਿਹੜੇ ਸਾਡੇ ਸਰੋਤਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਿਓ ਕਿ Waqf ਅਤੇ Waqf ਬੋਰਡ ਹੁੰਦਾ ਕੀ ਹੈ ਤੇ ਇਹ ਕਿਵੇਂ ਹੋਂਦ ਦੇ ਵਿੱਚ ਆਇਆ।
ਦੇਖਿਏ, Waqf ਕੀ ਹੈ, ਜਿਸ ਤਰ੍ਹਾਂ ਅਸੀਂ ਡੋਨੇਸ਼ਨ ਕਰਨੇ ਆ ਨਾ, ਦਾਨ ਕਰਨੇ ਆ, ਦਾਨ, ਔਰ ਦਾਨ ਪ੍ਰਾਪਰਟੀ ਦਾ ਕਰਕੇ ਤੇ ਕੋਈ ਇੱਕ ਟਰਸਟ, ਤੁਸੀਂ ਇਹਨੂੰ ਸਿੰਪਲ ਲਫ਼ਜ਼ਾਂ 'ਚ ਕਹਿ ਸਕਦੇ ਹੋ। ਔਰ ਜਿਹੜਾ ਜੇ ਕਰਦਾ ਉਹਦਾ ਨਾਂ ਆ ਗਿਆ ਵਾਕਿਫ। ਔਰ ਵਕਫੀਆ ਇੱਕ ਅਰਬੀ ਲਫ਼ਜ਼ ਹੈ, ਉਹਦੇ ਤੋਂ ਨਿਕਲਿਆ Waqf। ਔਰ ਕੋਈ ਦਾਨ ਕਰਕੇ ਕੋਈ ਪ੍ਰਾਪਰਟੀ ਇਹਦਾ ਚੈਰੀਟੇਬਲ, ਰਿਲੀਜੀਅਸ ਸਕੂਲ ਖੋਲ੍ਹਣੇ ਨੇ, ਕੋਈ ਯਤੀਮ ਖਾਨੇ ਨੇ, ਦੂਜੇ ਜੋ ਅਸੀਂ ਕਾਰਵਾਈ ਕਰਨੇ ਆ ਜਿਹੜੇ ਚੈਰਿਟੀ ਦੇ ਰਿਲੇਟਡ ਹੈ, ਉਹ ਜਿਹੜਾ ਉਸ ਵਾਸਤੇ ਜਿਹੜੀ ਪ੍ਰਾਪਰਟੀ ਦਿੱਤੀ ਜਾਂਦੀ ਹੈ, ਦਿੰਦਾ ਕੌਣ ਹੈ? ਮੁਸਲਮ। ਉਹ ਫਿਰ ਕੀ ਕਰਦੇ ਕਿ ਉਹ ਪ੍ਰਾਪਰਟੀ ਜਿਹੜੀ ਆ ਗਈ, ਉਹ ਫਿਰ ਅੱਛੇ ਕੰਮ ਦੇ ਵਾਸਤੇ ਲਾਉਂਦੇ ਨੇ, ਮਤਲਬ ਯਤੀਮ ਬੱਚਿਆਂ ਦੀ ਪੜ੍ਹਾਈ ਵਾਸਤੇ, ਕੋਈ ਸਕੂਲਾਂ ਵਾਸਤੇ, ਦੂਸਰੀ ਕੋਈ ਹਸਪੀਟਲਾਂ ਵਾਸਤੇ, ਕੋਈ ਦੂਸਰੀ ਕਿਸੇ ਵੀ ਕਿਸਮ ਦਾ ਤੁਸੀਂ ਕਹਿ ਸਕਦੇ ਹੋ, ਜਿਹਦੇ ਚ ਉਹ ਮਦਰਸੇ ਖੋਲ ਸਕਦੇ ਹੋ, ਉਹਦੇ ਵਿੱਚ ਜਿਹੜਾ ਵੀ ਅੱਛਾ ਕੰਮ ਹੈ ਨਾ, ਇਹ ਇੱਕ ਮੁਸਲਿਮ ਫਾਰ ਐਵਰ ਵਾਸਤੇ ਇਹ ਦਾਨ ਕਰਦਾ ਹੈ। ਔਰ ਉਹ ਫਿਰ ਕੀ ਹੋ ਗਿਆ ਕਿ 1995, 1995 ਚ ਕੀ ਹੋ ਗਿਆ ਕਿ ਇੱਕ ਕਾਨੂੰਨ ਬਣ ਗਿਆ। ਉਹ ਉਸ ਕਾਨੂੰਨ ਦੇ ਮੁਤਾਬਕ ਉਹ ਰੈਗੂਲੇਟ ਕੀਤਾ ਗਿਆ ਕਿ ਕਿਸ ਤਰ੍ਹਾਂ ਇਹ ਚੱਲੇਗਾ। Waqf ਬੋਰਡ ਬਣਾਤਾ, Waqf ਸੈਂਟਰਲ ਕਾਉਂਸਲ ਹੀ, ਉਹਦੇ ਤਹਿਤ ਫਿਰ ਉਹ ਚੱਲਦਾ ਰਿਹਾ। ਉਹਦੇ ਤੇ ਕੀ ਸੀ ਕਿ ਪਹਿਲੇ ਜਿਹੜਾ ਇੱਕ ਕੋਰਟ ਹੁੰਦਾ ਸੀ, ਜੱਜ ਹੁੰਦਾ ਸੀ, ਉਹਦਾ ਟ੍ਰਿਬਿਊਨਲ ਹੁੰਦਾ ਸੀ, ਅਥਾਰਟੀ ਹੁੰਦੀ ਸੀ। ਜੈਸੇ ਸਾਡੇ ਜੰਮੂ ਕਸ਼ਮੀਰ ਦੇ ਵਿੱਚ ਵੀ ਇੱਕ Waqf ਅਥਾਰਟੀ ਹੋ ਗਈ, ਕੋਈ ਪ੍ਰਾਪਰਟੀ ਡਿਕਲੇਅਰ ਹੋ ਗਈ ਜਿਹੜੀ ਉਹ Waqf ਬੋਰਡ ਕਰਦਾ ਸੀ, ਡਿਕਲੇਅਰ ਹੋ ਗਈ ਕਿ ਇਹ Waqf ਪ੍ਰਾਪਰਟੀ ਹੈ। ਉਹਦੇ ਤੇ ਕੀ ਕਰਦੇ ਕਿ ਅਗਰ ਕੋਈ ਬੰਦਾ ਕਹਿੰਦਾ ਕਿ ਗਲਤ ਹੋ ਗਈ, ਇਹ ਜਿਹੜੀ Waqf ਪ੍ਰਾਪਰਟੀ ਹੈ, ਕਿਸੇ ਨੇ ਦਾਨ ਦਿੱਤਾ ਸੀ, ਪੁਰਾਣੀ ਪ੍ਰਾਪਰਟੀ ਕੋਈ, ਉਹ ਉਹਨੂੰ ਚੈਲੰਜ ਕਰ ਸਕਦਾ ਹੈ। ਕਿੱਥੇ ਕਿੱਥੇ ਕਰ ਸਕਦਾ ਹੈ? ਆਪਣੇ ਟ੍ਰਿਬਿਊਨਲ ਬਣਿਆ ਸੀ। ਉਹ ਕੀ ਕੀਤਾ ਕਿ ਟ੍ਰਿਬਿਊਨਲ ਦੇ ਵਿੱਚ ਜਿਹੜੀ ਸੀ ਨਾ, ਟ੍ਰਿਬਿਊਨਲ ਦੇ ਵਿੱਚ ਜਿਹੜਾ 2013 ਦਾ ਕਾਨੂੰਨ ਆਇਆ ਜਾਂ 1955 ਦਾ, 95 ਦਾ ਜਿਹੜਾ ਕਾਨੂੰਨ ਸੀ, Waqf ਐਕਟ ਸੀ, ਉਹਨਾਂ ਕਿਹਾ ਕਿ ਕੋਈ ਅਪੀਲ ਨਹੀਂ ਹੋਏਗੀ ਇਹਦੀ।
ਸੈਕਸ਼ਨ 40 ਜੋ Waqf ਐਕਟ ਦੀ ਹੈ, ਉਹਨੂੰ ਓਮਿਟ ਕਰ ਦਿੱਤਾ ਇਸ ਐਕਟ ਨੇ। ਜਿਹੜਾ ਬਿੱਲ ਪਾਸ ਹੋਇਆ, ਉਹ ਜਿਹੜਾ ਬਿੱਲ ਪਾਸ ਹੋਇਆ ਨਾ, ਉਹਨੇ ਕਿਹਾ ਕਿ ਹੁਣ ਪਹਿਲੇ Waqf ਬੋਰਡ ਕੋਈ ਵੀ ਪ੍ਰਾਪਰਟੀ ਐਕਸਕਲੂਸਿਵ ਰਾਈਟ ਹੀ ਉਹਦੇ ਕੋਲ ਕਿ ਉਹ ਡਿਕਲੇਅਰ ਕਰ ਸਕਦਾ ਸੀ, ਉਹ ਉਹਦਾ ਅਧਿਕਾਰ ਲੈ ਦਿੱਤਾ ਗਿਆ। ਔਰ ਇੱਕ ਕੀ ਕੀਤਾ ਕਿ ਕਲੈਕਟਰ ਨੂੰ ਪਾਵਰ, ਜਿਹੜਾ ਸਾਡਾ ਡੀਐਮ ਹੁੰਦਾ, ਜਿਸ ਤਰ੍ਹਾਂ ਡਿਸਟ੍ਰਿਕਟ ਮੈਜਿਸਟ੍ਰੇਟ ਹੁੰਦਾ, ਉਹਨੂੰ ਪਾਵਰ ਦੇ ਦਿੱਤੀ, ਉਹ ਰਜਿਸਟ੍ਰੇਸ਼ਨ ਕਰੇਗਾ ਕੌਣ ਸੀ ਪ੍ਰਾਪਰਟੀ ਇਹ ਹੈ, Waqf ਦੀ ਹੈ, ਔਰ ਸਰਵੇ ਕਰੇਗਾ, ਆਇਡੈਂਟੀਫਾਈ ਕਰੇਗਾ। ਤੇ ਉਹ ਫਿਰ ਉਹ ਸਾਰਾ ਡਿਸਪਿਊਟ, ਸਾਰਾ ਝਗੜਾ ਕੀ ਕਿ ਇਹਦਾ ਉਹਦੀ ਅਪੀਲ ਕੋਈ ਨਹੀਂ। ਹੁਣ ਜਿਹੜਾ ਟ੍ਰਿਬਿਊਨਲ ਦਾ ਫੈਸਲਾ ਆਏਗਾ ਕਿ Waqf ਦਾ ਕੋਈ ਵੀ ਫੈਸਲਾ ਆਏਗਾ ਟ੍ਰਿਬਿਊਨਲ ਦਾ Waqf ਰਿਲੇਟਡ ਕਿ ਪ੍ਰਾਪਰਟੀ Waqf ਹੈ, ਗਲਤ ਸਹੀ ਹੋਈ ਹੈ ਡਿਕਲੇਅਰ, ਉਹਦੀ ਅਪੀਲ ਹਾਈ ਕੋਰਟ ਦੇ ਵਿੱਚ ਕਰ ਦਿੱਤੀ।
ਹਾਂਜੀ, ਦੋ ਤਰ੍ਹਾਂ ਦੇ Waqf ਦੀ ਗੱਲ ਕੀਤੀ ਜਾਂਦੀ ਹੈ। ਇੱਕ ਜਿਹੜਾ Waqf ਅੱਲਾ ਦੇ ਨਾਂ ਦੇ ਉੱਤੇ ਜਿਹੜੀ ਪ੍ਰਾਪਰਟੀ ਹੋ ਜਾਂਦੀ ਹੈ, ਇੱਕ Waqf ਅੱਲਾ ਔਲਾਦ ਦੇ ਨਾਂ ਦੇ ਜਿਹੜਾ ਅਰਥ ਕਿਹਾ ਜਾਂਦਾ ਕਿ ਜਿਸ ਦੇ ਉੱਤੇ ਜਿਹੜਾ ਦੇਖਭਾਲ ਉਸਦੇ ਵਾਰਸ ਜਿਹੜੇ ਆ ਉਹ ਦੁਬਾਰਾ ਕਰ ਸਕਦੇ ਨੇ। ਜਿਹੜਾ ਇਸ ਦੇ ਵਿੱਚ ਇੱਕ ਚਰਚਾ ਕੀਤੀ ਜਾ ਰਹੀ ਹੈ ਵੀ ਜਿਹੜੇ ਵਾਰਸਾਂ ਦੀ ਗੱਲ ਕੀਤੀ ਜਾ ਰਹੀ ਹੈ, ਉਸ ਦੇ ਵਿੱਚ ਔਰਤਾਂ ਨੂੰ ਵੱਧ ਅਧਿਕਾਰ ਦੇਣ ਦੀ ਗੱਲ ਕੀਤੀ ਜਾ ਰਹੀ ਹੈ ਕਿ ਔਰਤਾਂ ਨੂੰ ਵੀ ਉਸ ਦਾ ਅਧਿਕਾਰ ਹੋਏਗਾ ਕਿ ਉਸ ਦੀ ਦੇਖਭਾਲ ਕਰ ਸਕਣ ਜਾਂ ਉਸ ਦੇ ਵਿੱਚੋਂ ਜਿਹੜਾ ਕੰਮਕਾਰ ਚੱਲ ਰਿਹਾ ਉਹ ਦੇਖਣ। ਤੁਸੀਂ ਇਹਨੂੰ ਕਿਵੇਂ ਵੇਖਦੇ ਹੋ ਜੀ?
ਕੁਲਵਿੰਦਰ, ਮੈਂ ਥੋੜਾ ਜਿਹਾ ਪਿੱਛੇ ਜਾ ਕੇ ਤੁਹਾਨੂੰ ਦੱਸਣਾ ਚਾਹਾਂਗੀ। ਕਿਸੇ ਵੀ ਪਾਇਸ ਜਾਂ ਰਿਲੀਜੀਅਸ ਜਾਂ ਚੈਰੀਟੇਬਲ ਪਰਪਸ ਲਈ ਤੁਸੀਂ ਪ੍ਰਾਪਰਟੀ ਦੇ ਸਕਦੇ ਹੋ, ਕੋਈ ਵੀ ਜੋ ਸੱਚਾ ਮੁਸਲਮਾਨ ਹੈ ਔਰ ਇਸਲਾਮ 'ਚ ਵਿਸ਼ਵਾਸ ਰੱਖਦਾ ਹੈ। 14ਵੀਂ ਸ਼ਤਾਬਦੀ 'ਚ ਸਭ ਤੋਂ ਪਹਿਲੇ ਅਲਾਉਦੀਨ ਦੇ ਟਾਈਮ ਤੇ ਉਹਨਾਂ ਨੇ ਮੁਤਾਵਲੀ ਦੀ ਪੋਸਟ ਕ੍ਰੀਏਟ ਕੀਤੀ ਸੀ। ਹੁਣ ਦੱਸਿਆ ਕਿ ਮੁਤਾਵਲੀ ਜਦੋਂ ਉਹਦੇ 'ਚ ਹੇਰਾਫੇਰੀ ਕਰ ਰਹੇ ਹੈ ਤੇ ਉਹਨਾਂ ਦੀ ਇਨਕੁਆਇਰੀ ਬਿਠਾਈ। ਈਵਨ ਅਕਬਰ ਨੇ ਆਪਣੇ ਟਾਈਮ ਤੇ ਇਨਕੁਆਇਰੀ ਬਿਠਾਈ ਔਰ ਬਹੁਤ ਸਾਰੇ ਕਾਜੀ ਉਹਨਾਂ ਨੇ ਇਸ ਤਰ੍ਹਾਂ ਹਟਾ ਦਿੱਤੇ ਔਰ ਮੁਤਾਵਲੀ ਹਟਾ ਦਿੱਤੇ ਜਿਹੜੇ ਦਰਬਦਰ ਕਰ ਰਹੇ ਸੀ। ਅੰਗਰੇਜ਼ਾਂ ਨੇ ਸ਼ੁਰੂਆਤ 'ਚ ਕੋਈ ਇਹਦੇ 'ਚ ਦਖਲਅੰਦਾਜ਼ੀ ਨਹੀਂ ਕੀਤੀ, ਲੇਕਿਨ 1857 ਦੇ ਸੁਤੰਤਰਤਾ ਸੰਗਰਾਮ ਤੋਂ ਬਾਅਦ ਉਹਨਾਂ ਨੇ ਸਾਰੀ ਜਿੰਨੀਆਂ ਵੀ ਧਰਮ ਅਰਥ ਚੀਜ਼ਾਂ, ਚਾਹੇ ਉਹ ਹਿੰਦੂਆਂ ਦੀ ਸੀ, ਕ੍ਰਿਸਚੀਅਨ ਦੀ ਸੀ, ਮੁਸਲਿਮ ਦੀ, ਉਹਦੇ ਲਈ ਐਕਟ ਬਣਾਉਣੇ ਸ਼ੁਰੂ ਕਰ ਦਿੱਤੇ। ਮੁਸਲਿਮ ਲਈ ਸਭ ਤੋਂ ਪਹਿਲਾ ਲਾਅ ਬਣਿਆ 1913 ਚ ਕਿ Waqf ਹੋਏਗਾ ਔਰ ਕੌਣ ਬਣਾ ਸਕਦਾ ਹੈ, ਔਰ ਫਿਰ ਉਸ ਦੀ ਹੋਰ ਬੈਟਰ ਮੈਨੇਜਮੈਂਟ ਲਈ ਉਹਦੇ ਚ ਅਮੈਂਡਮੈਂਟ ਲਿਆਂਦੀ ਗਈ 1923 ਚ। ਤੁਸੀਂ ਦੇਖੋ ਕਿ 1954 ਚ ਫਿਰ ਉਸ ਦੇ ਵਿੱਚ ਚੇਂਜਸ ਆਈਆਂ, ਲੇਕਿਨ ਮੇਜਰ ਚੇਂਜਸ ਆਈਆਂ। 1954 ਤੱਕ ਕੋਈ ਪ੍ਰੋਬਲਮ ਨਹੀਂ ਸੀ, ਕਿਉਂਕਿ ਕੋਰਟ ਦੇ ਕੋਲ ਰਾਈਟ ਸੀ ਕਿ ਕੋਈ ਵਿਅਕਤੀ ਜਿਹੜਾ ਅਫੈਕਟ ਹੋ ਰਿਹਾ ਹੈ, ਉਹਦੀ ਜ਼ਮੀਨ ਤੇ ਕਿਸੇ ਨੇ ਨਾਜਾਇਜ਼ ਕਬਜ਼ਾ ਕੀਤਾ ਹੈ ਤੇ ਉਹ ਕੋਰਟ 'ਚ ਜਾ ਸਕਦਾ ਸੀ। ਲੇਕਿਨ ਜਦੋਂ 1995 ਦੇ ਵਿੱਚ ਮੇਜਰ ਚੇਂਜਸ ਕੀਤੀਆਂ ਗਈਆਂ, ਜਿਹਦੇ ਕਾਰਨ ਅੱਜ ਇਹ ਐਕਟ, ਅਮੈਂਡਮੈਂਟ ਐਕਟ ਸਾਨੂੰ ਪਾਸ ਕਰਨ ਦੀ ਲੋੜ ਮਹਿਸੂਸ ਹੋਈ ਹੈ ਕਿ ਸਾਰੀਆਂ ਪਾਵਰ ਦੇ ਦਿੱਤੀਆਂ ਗਈਆਂ Waqf ਬੋਰਡ ਨੂੰ। ਤੁਸੀਂ Waqf ਬੋਰਡ ਨੂੰ, ਔਰ ਤੁਹਾਨੂੰ ਕੋਈ ਨੋਟਿਸ ਨਹੀਂ ਹੈ, ਕੋਈ ਜਾਣਕਾਰੀ ਨਹੀਂ ਹੈ। ਪਹਿਲੇ ਸੀਗਾ 1954 ਦੇ ਐਕਟ ਦੇ ਅੰਤਰਗਤ, ਮਤਲਬ 1994 ਤੱਕ, ਕਿ ਤੁਸੀਂ 1 ਸਾਲ ਦੇ ਅੰਦਰ ਅੰਦਰ ਚੈਲੰਜ ਕਰ ਸਕਦੇ ਹੋ, ਜੈਸੇ ਤੁਹਾਨੂੰ ਪਤਾ ਲੱਗਿਆ ਬਈ ਮੇਰੀ ਪ੍ਰਾਪਰਟੀ ਲੈ ਲਈ ਹੈ। ਲੇਕਿਨ 1995 ਚ ਤੇ ਇਹ ਰਾਈਟ ਰਿਹਾ ਹੀ ਨਹੀਂ ਕੋਰਟ ਦੇ ਕੋਲ। ਮਤਲਬ ਤੁਸੀਂ Waqf ਕੋਲ ਜਾਂਦੇ ਜਿਹਦੇ ਸਾਰੇ ਮੈਂਬਰ ਮੁਸਲਿਮਸ ਹੈ। ਸੋ ਅਗਰ ਕੋਈ ਵਿਅਕਤੀ ਚਾਹੇ ਮੁਸਲਿਮ ਹੈ ਜਾਂ ਨਾਨ ਮੁਸਲਿਮ ਵੀ ਹੈ, ਅਗਰ ਉਹਦੀ ਪ੍ਰਾਪਰਟੀ ਗੈਰ ਕਾਨੂੰਨੀ ਢੰਗ ਨਾਲ ਕਿਸੇ ਨੇ ਕਬਜ਼ਾ ਕਰ ਲਿਆ, ਮੁੱਲਾ, ਮੌਲਵੀ, ਕੋਈ ਹੋਰ ਵੀ ਕਿਸੇ ਨੇ, ਤੇ ਉਹ ਤੇ ਜਾਏਗਾ ਸਿਰਫ Waqf ਬੋਰਡ ਕੋਲ। ਸੋ ਅਨਲਿਮਟਿਡ ਪਾਵਰ ਸੀ Waqf ਬੋਰਡ ਤੇ। ਸੋ ਉਸ ਦੇ ਕਾਰਨ ਬਹੁਤ ਸਾਰੀਆਂ ਅਨੋਮਲੀਜ਼ ਹੋਈਆਂ। ਤੇ ਦੂਸਰਾ ਜਿਹੜਾ ਕਹਿ ਰਹੇ ਕਿ ਬਈ 5 ਸਾਲ ਤੁਸੀਂ ਜੇ ਕਨਵਰਟ ਕੀਤਾ ਹੈ ਤਦ ਵੀ ਤੁਸੀਂ ਆਪਣੀ ਪ੍ਰਾਪਰਟੀ ਦੇ ਸਕਦੇ ਹੋਗੇ ਹੋ। ਹੁਣ ਇਹਦੇ 'ਚ ਇੱਕ ਰੂਲ ਹੈਗਾ ਕਿ ਵੀ ਇਸਲਾਮ ਤੇ ਕਹਿੰਦਾ ਕਿ ਜੇ ਵਿਅਕਤੀ ਜੋ ਹੈ ਪੱਕਾ ਮੁਸਲਮਾਨ ਨਹੀਂ ਹੈ ਤੇ ਉਹ Waqf ਨਹੀਂ ਬਣਾ ਸਕਦਾ। ਸੋ ਉਹਦਾ ਪੱਕਾ ਮੁਸਲਮਾਨ ਹੋਣਾ ਜ਼ਰੂਰੀ ਹੈ, ਲੇਕਿਨ ਇਹਦੀ ਗਾਰੰਟੀ ਕੌਣ ਦੇਗਾ? ਸੋ ਨਏ ਐਕਟ ਦੇ ਵਿੱਚ ਇਹਦਾ ਵੀ ਹੈ ਕਿ ਉਹਨੂੰ ਐਫੀਡੇਵਿਟ ਦੇਣਾ ਪਏਗਾ ਕਿ ਮੈਂ ਹਾਂ 5 ਸਾਲਾਂ ਤੋਂ ਲਗਾਤਾਰ ਇਸਲਾਮ ਨੂੰ ਫੋਲੋ ਕਰ ਰਿਹਾ ਔਰ ਸਾਰੀ ਉਹਦੀ ਅਨੁਸਾਰ ਆਪਣਾ ਜੀਵਨ ਬਤੀਤ ਕਰ ਰਿਹਾ। ਤੋ ਇੱਕ ਅੱਲਾ ਨੂੰ ਦਿੱਤੀ ਹੁੰਦੀ, ਉਹ ਵੀ ਇਰਰੈਵੋਕੇਬਲ ਹੈ, ਜਾਂ ਹੁਣ ਆਪਣੇ ਆਉਣ ਵਾਲੀ ਪੀੜ੍ਹੀਆਂ ਲਈ ਵੀ ਕੀਤੀ ਜਿਹੜੀ ਡੈਡੀਕੇਸ਼ਨ ਹੈ, that is, ਮਤਲਬ ਉਹਨੂੰ ਤੁਸੀਂ ਰਿਵੋਕ ਨਹੀਂ ਕਰ ਸਕਦੇ, ਅਨਲਿਮਿਟਿਡ ਟਾਈਮ ਲਈ ਹੈ, ਸਭ ਪਰਮਾਨੈਂਟ।
ਜੋ Waqf ਸੋਧ ਬਿੱਲ ਹੈ, ਜੋ ਕੇਂਦਰ ਸਰਕਾਰ ਦੇ ਵੱਲੋਂ ਦੋਵੇਂ ਸਦਨਾਂ ਦੇ ਵਿੱਚੋਂ ਪਾਸ ਕਰਵਾ ਲਿਆ ਗਿਆ ਹੈ, ਇਹ ਪਹਿਲਾਂ ਕਿਵੇਂ ਕੰਮ ਕਰਦਾ ਸੀ ਜਾਂ ਹੁਣ ਇਸ ਦੇ ਵਿੱਚ ਕੀ ਕੁਝ ਬਦਲਾਅ ਹੋਣਗੇ, ਪਹਿਲਾਂ ਕੀ ਕੁਝ ਸੀ?
ਮੈਂ ਤੁਹਾਨੂੰ ਪਹਿਲੇ ਹੀ ਦੱਸ ਦਿੱਤਾ ਕਿ, ਔਰ ਇਹ ਵੀ ਦੱਸ ਦਿੱਤਾ ਕਿ Waqf ਹੁੰਦਾ ਕੀ ਹੈ। Waqf ਕੋਈ ਇੱਕ ਦਾਨ ਕੀ ਹੋਈ ਪ੍ਰਾਪਰਟੀ ਹੈ ਕਿਸੇ ਮੁਸਲਮ ਦੀ, ਚੰਗੇ ਕੰਮ ਦੇ, ਚੈਰਿਟੀ, ਸਕੂਲ ਖੋਲ੍ਹਣ ਵਾਸਤੇ, ਮਾਸਕ ਬਣਾਉਣ ਵਾਸਤੇ, ਮਤਲਬ ਔਰ ਤੁਸੀਂ ਮਸਜਿਦ ਬਣਾਉਣ ਵਾਸਤੇ ਜਾਂ ਯਤੀਮ ਬੱਚਿਆਂ ਦੀ ਪੜ੍ਹਾਈ ਵਾਸਤੇ। ਉਹਦੇ ਬਾਅਦ ਕੀ ਹੈ ਕਿ ਜਿਸਲੇ Waqf ਪ੍ਰਾਪਰਟੀ ਬਣ ਜਾਂਦੀ ਹੈ ਔਰ ਇਹ ਦਾਨ ਪੂਰੀ ਉਮਰ ਦਾ ਸਾਂਝਾ, ਲੇਕਿਨ ਹੁੰਦਾ ਕੀ ਸੀ ਪਿੱਛੇ, ਇਹਦਾ ਜਿਹੜੀ ਮੈਨੇਜਮੈਂਟ ਸੀ ਨਾ, ਜਾਂ ਇਹਦਾ ਰੱਖ ਰਖਾਅ ਪ੍ਰਾਪਰਟੀ ਦਾ ਸੀ, ਉਹ ਕਾਫੀ ਡਿਸਪਿਊਟਡ ਪ੍ਰਾਪਰਟੀਆਂ ਹੋ ਗਈਆਂ ਸੀ ਔਰ ਕਈ ਲੋਕਾਂ ਨੇ ਨਾਜਾਇਜ਼ ਫਾਇਦਾ ਉਠਾਇਆ। ਕਈ ਜਿਹੜੀਆਂ ਸੇਲ, ਫਰਾਡੂਲੈਂਟ ਸੇਲ ਹੋ ਗਈ, ਕਈ ਪ੍ਰਾਪਰਟੀਆਂ ਵੇਚ ਦਿੱਤੀਆਂ ਲੋਕਾਂ ਨੇ।
ਉਹਦਾ ਕੋਈ ਆਇਡੈਂਟੀਫਿਕੇਸ਼ਨ ਨਹੀਂ, ਕੋਈ ਸਰਵੇ ਨਹੀਂ, ਕੋਈ ਰੈਵਨਿਊ ਰਿਕਾਰਡ ਨਹੀਂ, ਕੋਈ ਰਜਿਸਟਰਡ ਡਾਕੂਮੈਂਟ ਨਹੀਂ। ਔਰ ਕੁਝ ਜਿਹੜੀਆਂ 2013 ਵਿੱਚ ਕੁਝ ਪ੍ਰਾਪਰਟੀਆਂ ਇਹਦਾ ਫਾਇਦਾ ਲੈਂਦੇ ਹੋਏ ਕਿ ਜਿਹੜੀਆਂ ਐਕਟ ਵਿੱਚ ਕਮੀ, ਉਹਦੇ ਤਹਿਤ ਜਿਹੜੀ ਇਹ ਸਮਝੋ ਰੱਖ ਰਖਾਵ, ਮੈਨੇਜਮੈਂਟ, ਮੇਨਟੇਨੈਂਸ, ਇਹ ਫਰਾਡੂਲੈਂਟ ਟ੍ਰਾਂਜੈਕਸ਼ਨ, ਬਹੁਤ ਫਰਾਡ ਹੋਇਆ ਇਹਨਾਂ ਪ੍ਰਾਪਰਟੀਆਂ ਨਾਲ। ਹੁਣ ਕੀ ਹੋ ਗਿਆ, ਇੱਕ ਰੋਬਸਟ, ਇੱਕ ਬੜਾ ਜਿਹਦੇ ਵਿੱਚ ਕੋਈ ਲੂਪ ਹੋਲ ਨਹੀਂ ਰਹਿਣ ਦਿੱਤਾ, ਜਿਹੜਾ ਇਹ ਕਾਨੂੰਨ ਆਇਆ 13 ਦਾ ਕਾਨੂੰਨ ਦੇ ਵਿੱਚ। ਤੇ ਪਹਿਲੇ ਵੀ ਮੈਂ ਪਹਿਲੇ ਵੀ ਕਹਿ ਦਿੱਤਾ ਤੁਹਾਨੂੰ ਕਿ ਉਹਦੇ ਵਿੱਚ ਕੋਈ ਅਪੀਲ ਦਾ ਪ੍ਰੋਵੀਜ਼ਨ ਨਹੀਂ। ਕੋਈ ਵੀ ਪ੍ਰਾਪਰਟੀ ਡਿਕਲੇਅਰ ਕਰ ਦਿੱਤਾ ਸੀ ਬੋਰਡ, ਔਰ ਗਵਰਨਮੈਂਟ ਪ੍ਰਾਪਰਟੀ ਵੀ ਡਿਕਲੇਅਰ ਹੋ ਗਈਆਂ, ਕਈ ਕਈ ਪ੍ਰਾਈਵੇਟ ਲੋਕਾਂ ਦੀ ਪ੍ਰਾਪਰਟੀਆਂ ਵੀ ਡਿਕਲੇਅਰ ਹੋ ਗਈਆਂ, ਕਈ ਮੰਦਰ ਗੁਰਦੁਆਰਿਆਂ ਦੀਆਂ ਪ੍ਰਾਪਰਟੀਆਂ ਡਿਕਲੇਅਰ ਹੋ ਗਈਆਂ, ਕਈ ਸਕੂਲ ਚਲਦੇ ਪ੍ਰਾਪਰਟੀ ਉਹਨਾਂ ਨੂੰ ਕਹਤਾ Waqf ਦੀ ਹੈ, ਔਰ ਅਪੀਲ ਕੋਈ ਨਹੀਂ। ਜਿਹੜੀ ਸੈਕਸ਼ਨ 40 ਜਿਹੜੀ ਪਹਿਲੇ ਵਾਲੇ ਐਕਟ ਦੀ, ਜੋ ਕਾਨੂੰਨ ਦੀ, ਉਹ ਅਪੀਲ ਦਾ ਰਾਈਟ ਕੋਈ ਨਹੀਂ ਦਿੰਦੀ। ਹੁਣ ਕਿ ਉਹਨੂੰ ਸੈਕਸ਼ਨ ਨੂੰ ਬਾਹਰ ਕੱਢ ਦਿੱਤਾ ਔਰ ਅਪੀਲ ਦਾ ਹੱਕ ਮਿਲ ਗਿਆ ਟ੍ਰਿਬਿਊਨਲ ਦੇ ਫੈਸਲੇ ਦਾ। ਉਹ ਟ੍ਰਿਬਿਊਨਲ ਦਾ ਫੈਸਲਾ ਅਸੀਂ ਚੈਲੰਜ ਕਰ ਸਕਦੇ ਹਾਂ ਕਿਤੇ? ਹਾਈ ਕੋਰਟ ਦੇ ਵਿੱਚ ਅਪੀਲ ਦਾ। ਔਰ ਇੱਕ ਹੋਰ ਹੁੰਦਾ ਸੀ ਕਿ ਪੀਰੀਅਡ ਆਫ ਲਿਮਿਟੇਸ਼ਨ ਕੋਈ ਨਹੀਂ, ਕਿ ਕੋਈ ਬੁਨਿਆਦ ਨਹੀਂ ਰੱਖੀ ਗਈ ਸੀ। ਜਿਹੜਾ ਬੰਦਾ ਇਹਦੇ ਕੋਲੋਂ ਅਗਰੀਵ ਹੋ ਜਾਂਦਾ ਸੀ, ਪਰੇਸ਼ਾਨ ਹੋ ਜਾਂਦਾ ਸੀ ਕੋਈ ਆਰਡਰ Waqf ਬੋਰਡ ਦਾ, ਤੇ ਉਹਦਾ ਜਿਹੜਾ ਹੈ ਉਹ ਉਹਦੀ ਅਪੀਲ ਹਾਈ ਕੋਰਟ 'ਚ ਕਰ ਸਕਦਾ। ਹੁਣ ਇੱਕ ਹੋਰ ਹੋ ਗਿਆ, ਅਕਾਊਂਟ ਹੋਏ ਮੇਨਟੇਨ ਕਰਨਾ ਪਏਗਾ, ਆਡਿਟ ਹੋਏਗਾ, ਜਿਹੜਾ ਵੀ ਪ੍ਰੋਫਿਟ ਆਉਂਦਾ ਹੈ, ਜਿਹੜੇ ਕਿਰਾਇਆਂ ਤੇ ਲੱਗੀ ਦੀ ਹੈ ਜਾਂ ਕੋਈ ਐਗਰੀਕਲਚਰ ਜ਼ਮੀਨ ਹੈ ਜਿਹੜੀ ਬਾਗ ਨੇ Waqf ਦੇ ਜਾਂ ਦੂਸਰੇ ਵੀ ਹੈ, ਉਹ ਪੂਰੀ ਹੁਣ ਇਹਦਾ ਹਿਸਾਬ ਕਿਤਾਬ ਰੱਖਿਆ ਜਾਏਗਾ। ਇਹ
ਤਾਂ ਸਰ, ਕੀ ਕੁਝ ਅਸਰ ਦੇਖਣ ਨੂੰ ਮਿਲੇਗਾ?
ਹੋਰ ਪੁੱਛੋ ਤੁਸੀਂ।
ਜਿਸ ਤਰ੍ਹਾਂ ਜਿਹੜੇ ਜਗ੍ਹਾ ਦੇ ਉੱਤੇ ਤੁਸੀਂ ਕਾਨੂੰਨ ਦੀ ਪੜ੍ਹਾਈ ਕੀਤੀ ਜਾਂ ਜਿਸ ਤਰ੍ਹਾਂ ਸਰਵਿਸ ਕੀਤੀ ਪਬਲਿਕ ਕਮਿਸ਼ਨ ਦੇ ਵਿੱਚ, ਤਾਂ ਉੱਥੋਂ ਦੇ ਲੋਕਾਂ ਦੇ ਸੁਭਾਅ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਜੰਮੂ ਕਸ਼ਮੀਰ ਵਾਲੇ ਪਾਸੇ ਦੇ ਜੋ ਮੁਸਲਮਾਨ ਵੱਧ ਗਿਣਤੀ ਦੇ ਵਿੱਚ ਨੇ ਹੋਰ ਜਿਹੜੇ ਸੂਬਿਆਂ ਦੇ ਨਾਲੋਂ, ਤੇ ਉੱਥੋਂ ਦੇ ਸੁਭਾਅ ਨੂੰ ਤੁਸੀਂ ਚੰਗੀ ਤਰ੍ਹਾਂ ਸਮਝਦੇ ਹੋ। ਕੀ ਕੁਝ ਰਿਐਕਸ਼ਨ ਦੇਖਣ ਨੂੰ ਮਿਲ ਸਕਦਾ ਜਦੋਂ ਕਿਉਂਕਿ ਵਿਰੋਧੀ ਪਾਰਟੀਆਂ ਲਗਾਤਾਰ ਕੇਂਦਰ ਸਰਕਾਰ ਵੱਲੋਂ ਲਿਆਂਦੇ ਇਸ ਬਿੱਲ ਦਾ ਵਿਰੋਧ ਕਰ ਰਹੀਆਂ ਨੇ ਜੀ?
ਲੋਕਾਂ ਦੀ ਇੱਕ ਕਹਿ ਦਿਓ ਕਿ ਐਪਰੀਹੈਂਸ਼ਨ ਹੈ ਕਿ ਸਰਕਾਰ ਆਪਣੇ ਹੱਥ ਦੇ ਵਿੱਚ ਲੈਂਦੀ ਪਈ ਹੈ ਸਾਰਾ ਇਹ ਪ੍ਰਾਪਰਟੀ ਜਿਹੜੀ ਹੈ, ਇਹਨੂੰ ਜਿਹੜਾ Waqf ਦਾ, ਔਰ ਅੱਗੇ ਹੋ ਸਕਦਾ ਦੂਜੀਆਂ ਜਿਹੜੀਆਂ ਵੀ ਧਾਰਮਿਕ ਸਾਡੀਆਂ ਸਮਝੋ ਹਿੰਦੂ ਦੀਆਂ ਪ੍ਰਾਪਰਟੀਆਂ ਨੇ, ਬੁੱਧਿਸਟ ਦੀਆਂ, ਸਿੱਖਾਂ ਦੀਆਂ, ਗੁਰਦੁਆਰਾ, ਇਹਦਾ ਕੰਟਰੋਲ ਸਾਰਾ ਪ੍ਰਾਪਰਟੀ ਦਾ ਸਰਕਾਰ ਕਰਨਾ ਚਾਹੁੰਦੀ ਹੈ। ਮੈਂ ਇਹ ਕਹਿੰਦਾ ਕਿ ਅਗਰ ਬੋਰਡ ਠੀਕ ਕੰਮ ਨਹੀਂ ਕਰਦੇ ਪਏ, ਕੋਈ ਵੀ ਬੋਰਡ ਹੈ, ਬੋਰਡ ਮੁਸਲਿਮ ਬੋਰਡ, ਸਿੱਖ ਬੋਰਡ, ਕੋਈ ਵੀ ਹੈ, ਤੇ ਅਗਰ ਇਹਦਾ ਕੰਟਰੋਲ, ਰੱਖ ਰਖਾਵ ਇਹ ਤਾਂ ਠੀਕ ਰਹਿੰਦਾ ਤੇ ਮੈਨੂੰ ਲੱਗਦਾ ਇਹਦੇ ਵਿੱਚ ਕੋਈ ਪਰੇਸ਼ਾਨੀ ਕਿਸੇ ਨੂੰ ਹੋਣੀ ਚਾਹੀਦੀ। ਔਰ ਦੇਖੋ, ਰੈਵਨਿਊ ਵਧੇਗਾ, ਲੋਕਾਂ ਦਾ ਵਿਸ਼ਵਾਸ ਵਧੇਗਾ ਔਰ ਇਹ ਜਿਹੜਾ ਪੈਸਾ ਹੈ, ਇਹਦਾ ਹਿਸਾਬ ਕਿਤਾਬ ਰਹੇਗਾ, ਇਹਦਾ ਇੱਕ ਟਰਾਂਸਪੇਰੈਂਟ, ਸਾਫ ਸੁਥਰਾ ਮਾਹੌਲ ਬਣੇਗਾ। ਤੇ ਉਸ ਖਾਸ ਕਰ ਜੰਮੂ ਕਸ਼ਮੀਰ ਦੇ ਵਿੱਚ ਜਿਹੜਾ ਸਾਡਾ ਇੱਕ ਔਕਾਫ ਇੱਥੇ ਵੀ ਕੰਮ ਕਰਦਾ, Waqf ਇੱਥੇ ਵੀ ਕੰਮ ਕਰਦਾ। ਔਰ ਕੀ ਹੋਇਆ ਕੀ ਹੈ ਕਿ ਪੁਰਾਣੀਆਂ Waqf ਦੀਆਂ ਪ੍ਰਾਪਰਟੀਆਂ ਅੱਜ ਜਿਹਦਾ ਕਿਰਾਇਆ ਜਿਹਦੇ ਕੋਲ ਹੈ, ਇੱਕ ਤਾਂ ਮੈਂ ਤੁਹਾਨੂੰ ਕਹਿ ਦਿੱਤਾ ਕਿ ਬਗੈਰ ਹਿਸਾਬ ਕਿਤਾਬ ਦੇ ਵੇਚ ਦਿੱਤੀ ਨਾ, ਕੁਝ ਲੋਕਾਂ ਕਬਜ਼ੇ ਕਰ ਲਏ ਨੇ, ਕੋਈ ਹਿਸਾਬ ਕਿਤਾਬ ਨਹੀਂ। ਔਰ ਇਹ ਕੋਈ ਨਹੀਂ ਕਹਿ ਸਕਦਾ ਕਿ ਇਹ ਕਿਸੇ ਪਾਰਟਿਕੂਲਰ ਕੋਈ ਕੌਮ ਨਾਲ ਜਾਂ ਕੋਈ ਕਿਸੇ ਨਾਲ ਕੋਈ, ਹਾਂ, ਸਿਆਸੀ ਗੱਲ ਹੋ ਸਕਦੀ ਹੈ, ਸਿਆਸੀ ਗੱਲ ਚ ਨਹੀਂ ਆਣਾ। ਮੈਂ ਲੱਗਦਾ ਕਿ ਬਿੱਲ ਜਿਹੜਾ, ਮੈਨੂੰ ਲੱਗਦਾ ਕਿ ਆਮ ਮੁਸਲਮਾਨ ਨੂੰ ਜਿਹੜਾ ਇਹ ਕਿਸੇ ਕਿਸਮ ਦਾ ਕੋਈ ਪ੍ਰਯਾਸ, ਹਾਂ, ਇਹ ਗਵਰਨਮੈਂਟ ਦਾ ਕੰਟਰੋਲ ਹੈ, ਡਿਸਟ੍ਰਿਕਟ ਮੈਜਿਸਟ੍ਰੇਟ ਦੀ ਇਨਵੋਲਵਮੈਂਟ ਆ ਗਈ, ਤੋਂ ਮੈਨੂੰ ਲੱਗਦਾ ਕਿ ਗਵਰਨਮੈਂਟ ਦਾ ਕੰਟਰੋਲ ਹੋਣਾ ਉਹ ਇਹਦੇ ਵਿੱਚ ਕੋਈ ਫਰਕ ਪਾਏਗਾ, ਇਹ ਜ਼ਿਆਦਾ ਟਰਾਂਸਪੇਰੈਂਸੀ ਆਏਗੀ। ਔਰ ਇੱਕ ਦੇਖੋ, ਪਹਿਲੇ ਕੀ ਹੁੰਦਾ ਸੀ, ਰਜਿਸਟ੍ਰੇਸ਼ਨ ਹੁੰਦੀ ਨਹੀਂ, ਆਇਡੈਂਟੀਫਿਕੇਸ਼ਨ ਹੁੰਦੀ ਪ੍ਰਾਪਰਟੀ ਦੀ ਕੋਈ, ਤੇ ਕੰਪਨਸੇਸ਼ਨ ਪ੍ਰਾਈਵੇਟ ਰੈਵਨਿਊ ਨਾਲ ਮਿਲ ਕੇ ਪ੍ਰਾਈਵੇਟ ਲੋਕ ਖਾ ਜਾਂਦੇ ਸੀ। ਇਹੋ ਲੋਕ ਜਿਹੜੇ ਅੱਜ ਕਹਿੰਦੇ ਪਏ ਨੇ Waqf ਬੋਰਡ ਦੇ ਲੋਕ ਨੇ, ਇਹੋ ਲੋਕ ਜਾਂ ਹੋਰ ਦੂਸਰੇ ਲੋਕ ਜਿਹੜੇ ਨੇ, ਮਿਲੀ ਭਗਤ ਬਹੁਤ ਹੀ। ਹੁਣ ਇੱਕ ਉਹ ਆ ਜਾਏਗਾ ਕਿ ਪੁਰਾਣੀ ਪ੍ਰਾਪਰਟੀ ਜਿਹੜੀ ਹੈ Waqf ਪ੍ਰਾਪਰਟੀ ਹੈ, ਉਹਦੀ ਇਨਕਮ ਹੀ ਆ, ਪੁਰਾਣੇ ਜਿਹੜੇ ਕਿਰਾਏ ਉਹ ਰਿਵਾਈਜ਼ ਹੋਣਗੇ। ਅਗਰ ਕਿਸੇ ਕੋਲ ਕਿਸੇ 10 ਰੁਪਏ ਨਾਲ ਕਿਸੇ ਨੇ ਕੋਈ ਅੱਛੀ ਜਗ੍ਹਾ ਤੇ ਉਹ ਕਿਰਾਇਆ ਚੱਲਦਾ ਪਿਆ 10 ਰੁਪਏ, ਉਹ ਉਹਨੂੰ ਚੇਂਜ ਹੋਏਗਾ, ਕਿਉਂਕਿ ਇਹ ਕੰਟਰੋਲ ਹੋਇਆ ਕਿੰਨਾ ਬਈ ਉਹਦਾ ਰੇਟ ਹੈ। ਇਸ ਤਰ੍ਹਾਂ ਅਗਰ 10,000 ਰੁਪਏ ਇਸ ਲਈ ਰੇਟ ਹੈ, ਇੱਕ ਮੈਂ ਐਗਜ਼ਾਮਪਲ ਦਿੰਦਾ ਪਿਆ, ਮਿਸਾਲ ਦਿੰਦਾ ਪਿਆ, ਤੇ ਉਹ ਪੁਰਾਣੀ ਕਿਸੇ ਕੋਲ ਹੈ, 10 ਰੁਪਏ ਦਿੰਦਾ ਪਿਆ, ਚੇਂਜ ਤੇ ਆਣੀ ਚਾਹੀਦੀ ਨਾ। ਉਹ ਇੱਕ ਜਿਹੜੀ ਆਪਣਾ ਜਿਹੜਾ ਲੋਕਾਂ ਦਾ ਕੰਟਰੋਲ ਹੀ ਨਾ ਪ੍ਰਾਈਵੇਟ, ਉਹ ਕੰਟਰੋਲ ਨਹੀਂ ਰਹੇਗਾ ਕੁਝ ਲੋਕਾਂ ਦਾ। ਉਹ ਆਮ ਆਦਮੀ, ਔਰ ਇਹਦੇ ਚ ਕੀ ਹੈ, ਜਿਹੜਾ ਇਹਦਾ ਪੈਸਾ ਆਏਗਾ ਨਾ, ਤੇ ਲੱਗੇਗਾ, ਇਹ ਜਿਹੜੇ ਬੱਚਿਆਂ ਦੇ ਪੜ੍ਹਾਈ ਤੇ ਲੱਗੇਗਾ, ਇਹ ਰੱਖ ਰਖਾਵ ਤੇ ਲੱਗੇਗਾ, ਚਾਹੇ ਉਹ ਤੁਸੀਂ ਕੋਈ ਵੀ ਜਿਹੜੀ ਧਾਰਮਿਕ ਸੰਸਥਾ ਔਰ ਮੁਸਲਮਾਨਾਂ ਵਾਸਤੇ ਹੀ ਲੱਗੇਗਾ। Waqf ਦਾ ਜ਼ਿਆਦਾ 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 ਇਹ ਠੀਕ ਹੈ। ਇੱਕ ਗੱਲ ਇਹ ਆ ਗਈ ਕਿ ਭਾਈ ਜਿਹੜਾ ਇਹਦੇ ਬੋਰਡ ਦੇ ਵਿੱਚ ਨਾਨ ਮੁਸਲਿਮ ਵੀ ਆ ਗਏ, ਇਹਦੇ ਬੋਰਡ ਦੇ ਵਿੱਚ ਜ਼ਿਆਦਾ ਦਬਾਅ, ਗਵਰਨਮੈਂਟ ਦਾ ਇੰਟਰਫੇਰੈਂਸ ਆ ਗਿਆ। ਇਹਦੀ ਸੈਂਟਰਲ ਕੌਂਸਲ ਜਿਹੜੀ ਬਣਾਈ ਹੈ Waqf ਦੀ, ਉਹਦੇ ਵਿੱਚ ਗਵਰਨਮੈਂਟ ਦੀ ਇੰਟਰਫੇਰੈਂਸ, ਭਈ ਗਵਰਨਮੈਂਟ ਦੀ ਇੰਟਰਫੇਰੈਂਸ ਆ ਗਈ, ਗਵਰਨਮੈਂਟ ਕਿਹਦੀ ਹੈ?
ਗਵਰਨਮੈਂਟ ਵੀ ਸਾਡੀ ਹੈ ਨਾ। ਔਰ ਕਹਿੰਦੇ ਸੰਵਿਧਾਨ ਦੀ ਜਿਹੜੀ ਧਾਰਾ 25 ਤੇ ਧਾਰਾ ਦੂਜੀ ਕਹਿੰਦੇ ਕਿ ਜਿਹਦੇ ਤੇ ਉਹ ਹਰ ਬੰਦੇ ਨੂੰ, ਜਿਹੜੇ ਮੁਸਲਮ ਹਰ ਮਿਨਾਰਟੀ ਹੈ, ਉਹਨੂੰ ਆਪਣੇ ਅਧਿਕਾਰ ਦਿੱਤੇ ਗਏ। ਉਹਦੇ ਮੈਨੂੰ ਲੱਗਦਾ ਕਿ Waqf ਬਿੱਲ ਨਾਲ ਕੋਈ ਵੀ ਸ਼ਰਾਰਤ, ਕੋਈ ਕਿਸੇ ਦਾ ਇੰਟਰਫੇਰੈਂਸ, ਕੋਈ ਕਿਸਮ ਦੀ ਮੁਖਾਲਫਤ, ਕਿਸੇ ਦੀ ਕੋਈ ਧਾਰਮਿਕ ਪੂਜਾ ਪਾਠ ਦੀ ਪੱਧਤੀ ਜਾਂ ਕਿਸੇ ਤਰੀਕੇ ਨਾਲ ਕੁਝ ਵੀ ਹੋਏਗਾ। ਹਾਂ, ਜਿਨ੍ਹਾਂ ਲੋਕਾਂ ਮੋਨੋਪੋਲੀ ਬਣਾਈ ਦੀ, ਜਿਨ੍ਹਾਂ ਲੋਕਾਂ ਦੀ ਜਿਹੀ ਸੋਚ ਹੀ ਜਾਂ ਉਹ ਮਿਲੀ ਭਗਤ ਹੀ, ਉਹ ਪ੍ਰਾਪਰਟੀ ਦਾ ਮਤਲਬ ਕੋਈ ਹਿਸਾਬ ਕਿਤਾਬ ਨਹੀਂ, ਉਹਦੇ ਕੋਲੋਂ ਹਿਸਾਬ ਕਿਤਾਬ ਲਿੱਤਾ ਜਾਏਗਾ।
ਤੇ ਮੈਡਮ, ਫਿਰ ਕਿਵੇਂ ਵੇਖਦੇ ਹੋ ਇਸ ਫੈਸਲੇ ਨੂੰ? ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਗੱਲ ਚੱਲ ਰਹੀ ਹੈ, ਜਿਸ ਤਰ੍ਹਾਂ ਮੈਂ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਤੋਂ ਐਮਪੀ ਹਰਸਿਮਰਤ ਕੌਰ ਬਾਦਲ, ਜੋ ਕਿ ਅਕਾਲੀ ਦਲ ਦੇ ਲੀਡਰ ਨੇ, ਉਹ ਬੋਲਦੇ ਵੇਖੇ। ਉਹ ਕਹਿੰਦੇ ਕਿ ਪਹਿਲਾਂ ਤੁਸੀਂ ਪਟਨਾ ਸਾਹਿਬ ਦਾ ਬੋਹੜ ਤੋੜਿਆ, ਫਿਰ ਤੁਸੀਂ ਹਜੂਰ ਸਾਹਿਬ ਦਾ ਬੋਹੜ ਤੋੜਿਆ, ਫਿਰ ਹਰਿਆਣੇ, ਦਿੱਲੀ ਵਾਲੇ ਪਾਸੇ ਨੂੰ ਕਹਿੰਦੇ ਤੁਸੀਂ ਵਧੇ। ਉਹਨਾਂ ਨੂੰ ਖਤਰਾ ਹੈ ਕਿਤੇ ਨਾ ਕਿਤੇ ਕਿ ਕਿਤੇ ਐਸਜੀਪੀਸੀ ਦੇ ਵਿੱਚ ਵੀ ਜਿਹੜੀ ਆ ਘੁਸਪੈਠ ਇਸ ਤਰ੍ਹਾਂ ਦੀ ਨਾ ਕਰ ਲਈ ਜਾਵੇ। ਕੀ ਲੱਗਦਾ ਕਿ ਘੱਟ ਗਿਣਤੀਆਂ ਦੇ ਲਈ ਕੋਈ ਖਤਰਾ ਹੋ ਸਕਦੀ ਹੈ ਇਹੋ ਜਿਹੀ ਚੀਜ਼?
ਦੇਖੋ, ਰਿਲੀਜੀਅਸ ਐਂਡੋਮੈਂਟ ਐਕਟ ਹੈਗਾ, ਹੈ ਨਾ? ਔਰ ਜੋ ਵੀ ਚੀਜ਼ ਹੈ, ਅਗਰ ਉਹਦੇ 'ਚ ਕੋਈ ਅਨੋਮਲੀਜ਼ ਹੈ, ਉਹਦੇ 'ਚ ਗੜਬੜੀਆਂ ਹੈ ਕਿ ਜਰਾ ਚੈਰਿਟੀ ਲਈ ਲੱਗਣਾ ਹੈ, ਇੱਕ ਪਾਰਟਿਕੂਲਰ ਕਮੇਟੀ ਆਪਣੇ ਲਈ ਇਸਤੇਮਾਲ ਕਰ ਰਹੀ ਹੈ, ਕੁਝ ਪ੍ਰਮੁੱਖ ਲੋਕ ਉਹ ਪੈਸੇ ਦੀ ਦੁਰਵਰਤੋਂ ਕਰ ਰਹੇ ਹੈ, ਤੇ ਉਹਦੇ ਵਿੱਚ ਮੈਨੂੰ ਨਹੀਂ ਸਕਦਾ ਕਿ ਕੋਈ ਕਾਨੂੰਨੀ ਹਸਤਕਸ਼ੇਪ ਨਹੀਂ ਹੋਣਾ ਚਾਹੀਦਾ। ਬਿਲਕੁਲ ਹੋਣਾ ਚਾਹੀਦਾ ਹੈ। ਸਾਡੇ ਜਿੰਨੇ ਵੀ ਮੰਦਿਰ ਹੈ, ਉਹਨਾਂ ਦੇ ਉੱਪਰ ਟਰਸਟ ਬਣੇ ਹੋਏ ਹੈ ਔਰ ਉੱਥੋਂ ਦਾ ਪੈਸਾ ਬਲਕਿ ਦੂਸਰੀ ਜਗ੍ਹਾ ਤੇ ਵੀ ਇਸਤੇਮਾਲ ਹੁੰਦਾ ਹੈ। ਮੰਦਰ ਦੀ ਰੈਨੋਵੇਸ਼ਨ ਤੇ ਘੱਟ ਹੁੰਦਾ ਹੈ ਔਰ ਦੂਸਰੇ ਹੋਰ ਕੰਮਾਂ ਦੇ ਲਈ ਗਵਰਨਮੈਂਟ ਉਸ ਨੂੰ ਜ਼ਿਆਦਾ ਇਸਤੇਮਾਲ ਕਰਦੀ ਹੈ। ਸੋ ਆਮ ਜਨਤਾ ਦੇ ਲਈ ਅਗਰ ਉਹ ਪੈਸਾ ਗਵਰਨਮੈਂਟ ਕਰ ਰਹੀ ਹੈ ਤੇ ਇਹਦੇ 'ਚ ਕੋਈ ਮੈਨੂੰ ਨਹੀਂ ਲੱਗਦਾ। ਤੁਸੀਂ ਦੇਖਿਆ ਵੀ ਹੋਇਆ, ਬਹੁਤ ਸਾਰੀ ਜਗ੍ਹਾ ਤੇ ਲੜਾਈ ਪੈਸੇ ਦੀ ਹੋ ਹੈ। ਕਹਿੰਦੇ ਆ ਨਾ, ਗੁੱਲਕ ਦੀ ਲੜਾਈ ਹੈ। ਜਲੰਧਰ 'ਚ ਵੀ ਕਈ ਵਾਰੀ ਦੋ ਤਿੰਨ ਇਸੇ ਗਰੁੱਪਾਂ ਦੀ ਲੜਾਈ ਹੋਈ ਗੁਰਦੁਆਰੇ ਦੇ ਲਈ, ਤੇ ਮੇਨ ਮੁੱਦਾ ਕੀ ਸੀ? ਗੁੱਲਕ। ਸੋ ਗੋਲਕ ਦੇ ਉੱਤੇ ਤਾਂ ਪਰਮਾਤਮਾ ਦਾ ਹੀ ਰਾਈਟ ਹੋਣਾ ਚਾਹੀਦਾ, ਪਰਮਾਤਮਾ ਦੇ ਸਾਰੇ ਬੰਦਿਆਂ ਦਾ ਰਾਈਟ ਹੈ, ਨਹੀਂ ਕਿ ਕੁਝ ਖਾਸ ਜਿਹੜੇ ਉਹ ਮੈਨੇਜਮੈਂਟ 'ਚ ਹੈਗੇ ਆ, ਉਹੀ ਉਹਨੂੰ ਆਪਣੇ ਤਰੀਕੇ ਨਾਲ ਚਲਾਉਂਦੇ ਰਹਿਣ ਔਰ ਆਪਣੇ ਤਰੀਕੇ ਨਾਲ ਕਰਦੇ ਰਹਿਣ। ਮੈਨੂੰ ਇੱਕ ਖਾਸ ਜੋ ਬਹੁਤ ਵਧੀਆ ਗੱਲ ਇਸ ਐਕਟ 'ਚ ਲੱਗੀ ਹੈ ਕਿ ਔਰਤਾਂ ਦੀ ਰਿਪਰੈਜ਼ੈਂਟੇਸ਼ਨ ਹੈ ਕੌਂਸਲ ਦੇ ਵਿੱਚ, ਹਰ ਲੈਵਲ ਤੇ, ਸਟੇਟ ਲੈਵਲ ਤੇ, ਸੈਂਟਰਲ ਲੈਵਲ ਤੇ। ਕਹਿੰਦੇ ਪਹਿਲੇ ਵੀ ਆ ਸਕਦੀਆਂ ਸੀ, ਲੇਕਿਨ ਜਿੰਨੀ ਦੇਰ ਤੁਸੀਂ ਸਪੈਸੀਫਾਈ ਨਹੀਂ ਕਰਦੇ, ਔਰਤਾਂ ਨੂੰ ਅੱਗੇ ਨਹੀਂ ਆਉਣ ਦਿੱਤਾ ਜਾਂਦਾ।
ਤੁਸੀਂ ਜਨਰਲੀ ਵੀ ਲੈ ਲਈਏ, ਪੋਲੀਟੀਕਲ ਸਿਨੈਰੀਓ 'ਚ ਅਗਰ ਔਰਤਾਂ ਦੇ ਲਈ ਰਿਜ਼ਰਵੇਸ਼ਨ ਨਹੀਂ ਹੈ ਤੇ ਉਹਨਾਂ ਨੂੰ ਕੋਈ ਅੱਗੇ ਆਉਣ ਨਹੀਂ ਦਿੰਦਾ। ਇਸੇ ਤਰ੍ਹਾਂ ਮੁਸਲਿਮ ਲਾਅ 'ਚ ਕਹਿੰਦੇ ਜੀ ਹਾਂ, ਮੁਤਾਵਲੀ ਤੇ ਬਣ ਸਕਦੀ ਹੈ, ਲੇਕਿਨ ਉਹ ਕਾਜ਼ੀ ਨਹੀਂ ਬਣ ਸਕਦੀ, ਉਹ ਸਜਦਾ ਨਸ਼ੀਨ ਨਹੀਂ ਬਣ ਸਕਦੀ। ਸੋ ਅਗਰ ਮੁਤਾਵਲੀ ਦੇ ਨਾਲ ਨਾਲ ਇਹ ਰੋਲ ਵੀ ਉਸ ਪ੍ਰਾਪਰਟੀ ਦੇ ਵਿੱਚ ਹੈ ਤੇ ਉਹਨੂੰ ਡਿਬਾਰ ਥੱਲੇ ਵੀ ਕਰ ਦਿੱਤਾ ਜਾਂਦਾ। ਸੋ ਇਹ ਇੱਕ ਹਾਲੇ ਲਕੂਨਾ ਹੈ ਜਿਹਨੂੰ ਹੋਰ ਕਲੱਬ ਕਰਨ ਦੀ ਲੋੜ ਹੈ ਕਿ ਵੈਸੇ ਇਸਲਾਮ ਕਹਿੰਦੇ ਜੀ ਇਕੁਐਲਿਟੀ ਹੈ ਔਰਤਾਂ ਦੇ ਵਿੱਚ, ਲੇਕਿਨ ਮੈਨੂੰ ਨਹੀਂ ਲੱਗਦਾ, ਕਿਉਂਕਿ ਉਹ ਨਾ ਇਮਾਮ ਬਣ ਸਕਦੀਆਂ, ਨਾ ਮੌਲਵੀ ਬਣ ਸਕਦੀਆਂ, ਨਾ ਉਹ ਕਰ ਸਕਦੀਆਂ ਹੈ। ਬੈਨੀਫਿਸ਼ਰੀ ਜਿੱਥੋਂ ਤੱਕ ਬਣਨ ਦੀ ਗੱਲ ਹੈਗੀ ਹੈ ਤੇ ਕਹਿੰਦੇ ਜੀ ਸਭ ਬੈਨੀਫਿਸ਼ਰੀ ਹੋ ਸਕਦੇ ਹੈਗੇ। ਸ਼ਾਹਬਾਨੋ ਦੇ ਕੇਸ 'ਚ ਜਦੋਂ ਮੇਨਟੇਨੈਂਸ ਦਿੱਤਾ ਹਸਬੈਂਡ ਨੂੰ ਲਾਇਬਿਲਿਟੀ ਦਿੱਤੀ, ਉਹ ਵੀ ਕੁਰਾਨ ਦੀ ਆਇਤ ਨੂੰ ਕੋਟ ਕਰਦੇ ਹੋਏ ਜਸਟਿਸ ਚੰਦਰਚੂੜ ਨੇ ਕਿਹਾ ਕਿ ਜੋ ਸੱਚਾ ਮੁਸਲਮਾਨ ਹੈ ਉਹ ਕਿਸੇ ਔਰਤ ਨੂੰ ਦਰ ਦਰ ਭਟਕਣ ਲਈ ਨਹੀਂ ਛੱਡ ਸਕਦਾ। ਉਹਨੂੰ ਉਹਦੀ ਅਗਰ ਉਹ ਤਲਾਕ ਦਿੰਦਾ ਤੇ ਉਹਦੀ ਬਾਕੀ ਦੀ ਜ਼ਿੰਦਗੀ ਵਾਸਤੇ ਉਹਨੂੰ ਉਹਦੀ ਇੱਕ ਪ੍ਰੋਵੀਜ਼ਨ ਕਰਨਾ ਪਏਗਾ। ਲੇਕਿਨ ਇਮੀਡੀਏਟਲੀ, ਕਿਉਂਕਿ ਉਸ ਵਕਤ ਦੇ ਪ੍ਰਧਾਨ ਮੰਤਰੀ ਜੀ ਨੇ ਇੱਕ ਐਕਟ ਪਾਸ ਕੀਤਾ, Protection of Women on Divorce Act, ਔਰ ਉਹ 'ਚ ਲਿਖਿਆ ਕਿ ਅਗਰ ਹਸਬੈਂਡ ਨਹੀਂ ਦੇ ਪਾਉਂਦਾ ਤਲਾਕ ਤੇ ਪੇਰੈਂਟਸ ਕੋਲ ਲੈ ਲਵੇ, ਪੇਰੈਂਟਸ ਨਹੀਂ ਦੇ ਸਕਦੇ ਤੇ ਆਪਣੇ ਲੀਗਲ ਹੈਲਰਸ ਕੋਲ ਲੈ ਲਵੇ, ਉਹ ਨਹੀਂ ਦੇ ਸਕਦੇ ਤੇ ਫਿਰ Waqf. Waqf ਲਾਸਟ ਕਿਉਂ?
ਬਿਲਕੁਲ।
Waqf ਪਹਿਲੇ ਨੰਬਰ ਤੇ ਆਣਾ ਚਾਹੀਦਾ ਕਿ ਅਗਰ ਉਹਨੂੰ ਤੁਰੰਤ ਲੋੜ ਹੈ, ਕਦੋਂ 50 ਸਾਲ ਤੱਕ ਉਹ ਪਹਿਲੇ ਤਾਂ ਧੱਕੇ ਖਾਂਦੀ ਰਹੇ, ਫਿਰ ਜਾਏਗੀ Waqf ਦੇ ਕੋਲ। So beneficiary, she should be immediate beneficiary under the Waqf.
ਜੱਜ ਸਾਹਿਬ, ਤੁਸੀਂ ਕਿਵੇਂ ਵੇਖਦੇ ਹੋ? ਇਹ ਔਰਤਾਂ ਵਾਲਾ ਫੈਸਲਾ ਹੈ ਜੋ ਔਰਤਾਂ ਦੇ ਵੱਧ ਅਧਿਕਾਰ ਦੀ ਗੱਲ ਕੀਤੀ ਜਾ ਰਹੀ ਹੈ, ਇਹਨੂੰ ਕਿਵੇਂ ਵੇਖ ਰਹੇ ਹੋ ਜੀ?
ਦੇਖੋ, ਇਹ ਜਿਹੜੇ ਬੋਰਡ ਨਾ ਬੋਰਡ, ਸਾਡੇ ਤੁਹਾਨੂੰ ਇੱਕ ਖੁਸ਼ਖਬਰੀ ਸੁਣਾ ਦਿੰਦਾ ਜਾਂ ਇੱਕ ਤੁਹਾਨੂੰ ਸਾਡੇ ਜੰਮੂ ਕਸ਼ਮੀਰ ਦੇ ਵਿੱਚ ਜਿਹਦੀ ਚੇਅਰਮੈਨ ਨਾ ਔਕਾਫ ਪ੍ਰਾਪਰਟੀ ਦੀ, Waqf ਪ੍ਰਾਪਰਟੀ ਦੀ, ਉਹ ਇੱਕ ਵਿਮਨ ਹੈ, ਮੁਸਲਿਮ ਵਿਮਨ ਹੈ, ਡਾਕਟਰ ਅੰਦਰਾਬੀ। ਉਹ ਸਾਰਾ ਉਹਨਾਂ ਬਹੁਤ ਇਨਕਰੀਜ਼ ਕੀਤਾ। ਜਿਹੜੀ ਮਿਸਮੈਨੇਜਮੈਂਟ ਸੀ ਜੰਮੂ ਕਸ਼ਮੀਰ ਦੇ ਵਿੱਚ Waqf ਪ੍ਰਾਪਰਟੀ ਦੀ, ਉਹ ਖਤਮ ਕੀਤੀ, ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀਆਂ, ਉਹਦੀ ਮੈਨੇਜਮੈਂਟ ਠੀਕ ਕੀਤੀ, ਉਹ ਸਭ ਕੁਝ ਉਹਨੂੰ ਇਨ ਆਰਡਰ ਲਿਆਇਆ ਉਹ। ਔਰ ਮੈਂ ਮੈਡਮ ਨੇ ਕਹਿਤਾ ਔਰ ਇਹਦੇ ਇਸ ਐਕਟ ਦੇ ਵਿੱਚ ਪ੍ਰੋਵੀਜ਼ਨ ਬਣਾ ਦਿੱਤਾ, ਮੇਨਟੇਨੈਂਸ ਔਰ ਯਤੀਮ ਬੱਚਿਆਂ ਵਾਸਤੇ ਇਹ ਪੈਸਾ ਜਿਹੜਾ ਵੀ ਆਏਗਾ Waqf ਦਾ, ਇਹ ਖਰਚਾ ਜਾ ਸਕਦਾ ਹੈ। ਉਹ ਦੂਜੀ ਗੱਲ ਆ ਗਈ, ਤੁਸੀਂ ਦੇਖੋ ਮਾਤਾ ਵੈਸ਼ਨੋ ਦੇਵੀ ਸਾਡੀ ਯੂਨੀਵਰਸਿਟੀ ਹੈ, ਇਹ ਇੱਕ ਇਹ ਵੀ ਟਰਸਟ ਹੈ ਜਿਹੜਾ ਐਕਟ ਦੇ ਤਹਿਤ, ਸਟੈਚੂਟਰੀ ਪ੍ਰੋਵੀਜ਼ਨ ਤਹਿਤ ਬਣਿਆ। ਇਹਦੇ ਥੱਲੇ ਇੱਕ ਯੂਨੀਵਰਸਿਟੀ ਚੱਲਦੀ ਪਈ ਹੈ, ਨਾਰਾਇਣਾ ਹਸਪੀਟਲ ਚੱਲਦਾ ਪਿਆ ਔਰ ਕਈਆਂ ਲੋਕਾਂ ਨੂੰ ਇਸ ਦਾ ਫਾਇਦਾ ਹੋ ਰਿਹਾ, ਨਾ ਸਿਰਫ ਹਿੰਦੂਆਂ ਨੂੰ ਨਹੀਂ ਹੋ ਰਿਹਾ। ਔਰ ਦੂਜਾ ਕੀ ਹੈ, ਸ਼ਾਰਦਾ ਸ਼ਰੀਫ ਟਰਸਟ, ਉਹ ਵੀ ਇੱਕ ਤੁਸੀਂ ਲੈ ਸਕਦੇ ਹੋ ਕਿ Waqf, ਉਹ ਗਵਰਨਮੈਂਟ ਦਾ ਕੰਟਰੋਲ ਹੈ, ਉਹਦੇ ਤੇ ਕੰਟਰੋਲ, ਉਹਦੀ ਵੀ ਯੂਨੀਵਰਸਿਟੀ ਚੱਲਦੀ ਪਈ ਹੈ, ਉਹਦੇ ਕੋਲ ਵੀ ਪੂਰਾ ਇੱਕ ਕੰਟਰੋਲ ਹੈ, ਕੰਮ ਉਹ ਕਰਦੇ ਨੇ, ਲੇਕਿਨ ਜਿਹੜਾ ਮੈਨੇਜਮੈਂਟ ਹੈ ਉਹਦਾ, ਜਿਹੜਾ ਤਰੀਕਾਕਾਰ ਹੈ ਉਹ ਅੱਛਾ, ਉਹਦੀ ਇੱਕ ਸਿਸਟਮ ਬਣਿਆ ਕਿ ਪੈਸੇ ਆਣਗੇ, ਕਿੱਥੇ ਜਾਣਗੇ, ਇੱਕ ਡਿਸਾਈਡ ਕਰਦਾ ਇੱਕ ਬੋਰਡ ਹੈ। ਤਾਂ ਮੈਨੂੰ ਨਹੀਂ ਲੱਗਦਾ ਕਿ ਕੋਈ ਬੋਰਡ ਬਣਨੇ ਨਾਲ, ਇਸ ਕਾਨੂੰਨ ਬਣਨੇ ਨਾਲ ਕੋਈ ਕਿਸੇ ਨੂੰ, ਜਿਹੜੇ ਪਹਿਲੇ ਲੋਕ ਹੀ ਹੁੰਦਾ ਕੀ ਕਿ ਕਿਸੇ ਦੀ, ਸਾਡੇ ਵੀ ਇੱਥੇ ਬਾਰੀਦਾਰ ਹੁੰਦੇ ਸੀ, ਜਿਹੜਾ ਪੈਸਾ ਆਂਦੀ ਸੀ, ਚੜ੍ਹਤਲ ਵਗੈਰਾ ਆਂਦੀ, ਜੈਸੇ ਗੋਲਕ ਦੇ ਵਿੱਚ ਪੈਸਾ ਆਂਦਾ ਸੀ, ਉਹ ਆਪੂ ਹੀ ਵੰਡ ਲੈਂਦੇ ਸੀ ਵਗੈਰਾ, ਔਰ ਇਤਨਾ ਮਤਲਬ ਕੋਈ ਡਿਵੈਲਪਮੈਂਟ ਨਹੀਂ। ਅੱਜ ਜਾਓ ਤੁਸੀਂ ਦੇਖੋ, ਮਾਤਾ ਵੈਸ਼ਨੋ ਦੇਵੀ ਦਾ ਰਾਸਤਾ ਦੇਖੋ, ਤੁਹਾਡਾ ਸ਼ਾਦਰਾ ਸ਼ਰੀਫ ਇੱਕ ਬੋਰੇ ਸਾਡੇ ਇਹ ਰਜੌਰੀ ਦੇ ਵਿੱਚ ਹੈ, ਇੱਕ ਬਹੁਤ ਬੜੀ ਗਰਮ ਦਰਗਾਹ ਹੈ, ਉੱਥੋਂ ਉਹਦੀ ਯੂਨੀਵਰਸਿਟੀ ਹੈ ਔਰ ਲੋਕੀ ਸਾਰੀ ਦੁਨੀਆ ਤੋਂ ਲੋਕ ਆਉਂਦੇ ਨੇ ਔਰ ਜੈਸੇ ਮਾਤਾ ਵੈਸ਼ਨੋ ਦੇ ਵਿੱਚ ਆਉਂਦੇ ਨੇ। ਤਾਂ ਮੈਨੂੰ ਨਹੀਂ ਲੱਗਦਾ ਕਿ ਕੋਈ ਜਿਹੜਾ ਕੋਈ ਤੁਸੀਂ ਕਹੋ ਕਿ ਰਿਲੀਜੀਅਸ ਅਫੇਅਰ ਦੇ ਵਿੱਚ ਸਾਡੇ ਧਾਰਮਿਕ ਉਹ ਕੋਈ ਇਹਦੇ ਵਿੱਚ ਖਲਲ ਪਿਆ, ਗਿਰਾਵਟ ਆਂਦੀ ਹੈ। Waqf ਬੋਰਡ ਦਾ ਜਿਹੜੀ ਐਕਟ, ਜਿਹੜੀ ਅਮੈਂਡਮੈਂਟ, ਮੈਂ ਪੂਰਾ ਐਕਟ ਪੜ੍ਹਿਆ, ਉਹ ਮੈਂ ਪੁਰਾਣਾ ਵੀ ਪੜ੍ਹਿਆ। ਔਰ ਸਾਡੇ ਜਹਾਂ ਪਹਿਲੇ ਜੈਸੇ ਮੈਡਮ ਨੇ ਕਿਹਾ ਕਿ ਪਹਿਲੇ ਕੀ ਹੀ ਕੋਈ ਸਿਸਟਮ ਨਹੀਂ, ਟ੍ਰਿਬਿਊਨਲ ਦਾ ਫਾਈਨਲ ਆਰਡਰ ਹੋ ਜਾਂਦਾ ਸੀ, ਰਿਟ ਜੁਰਿਸਡਿਕਸ਼ਨ ਅਵੇਲ ਕਰਦੇ ਸੀ ਹਾਈ ਕੋਰਟ ਦੀ, ਕਈ ਵਾਰੀ ਅਲੋ ਹੁੰਦੀ ਸੀ, ਨਹੀਂ ਹੁੰਦੀ, ਉਹਦੀ ਬੜੀ ਘੱਟ ਉਹ ਹੈ। ਹੁਣ ਅਪੀਲ ਵੀ ਆਏਗੀ, ਟਾਈਮ ਵੀ 12 ਸਾਲ ਦਾ ਲਿਮਿਟੇਸ਼ਨ ਰੱਖ ਦਿੱਤਾ ਕਿ ਅਗਰ ਕਿਸੇ ਦੀ ਪ੍ਰਾਪਰਟੀ, ਪਹਿਲੇ ਕੀ ਕਿ ਕੋਈ ਕਿਸੇ ਦੀ ਪ੍ਰਾਪਰਟੀ ਪ੍ਰਾਈਵੇਟ ਪ੍ਰਾਪਰਟੀ ਹੀ, ਗਵਰਨਮੈਂਟ ਦੀ ਪ੍ਰਾਪਰਟੀ ਹੀ, ਉਹ ਸਾਰੀ ਡਿਕਲੇਅਰ ਬੋਰਡ ਆਪਣੇ ਆਪ ਹੀ ਕਰ ਲੈਂਦਾ ਸੀ ਔਰ ਫਿਰ ਬਲੈਕਮੇਲ ਬਹੁਤ ਹੁੰਦਾ ਸੀ। ਜਿਹੜੇ ਬੋਰਡ ਦੇ ਵਿੱਚ ਪ੍ਰਾਈਵੇਟ ਲੋਕ ਹੀ ਆਪੂ ਖੁਦ ਹੀ ਚਲਾਉਂਦੇ ਸੀ ਔਰ ਫਿਰ ਡਿਕਲੇਅਰ ਕਰ ਦਿੰਦੇ ਸੀ, ਫਿਰ ਬਲੈਕਮੇਲ ਹੁੰਦਾ ਸੀ, ਰੈਵਨਿਊ ਦਾ ਰਿਕਾਰਡ ਖਰਾਬ ਕਰਦੇ ਸੀ। ਅਸੀਂ ਤੇ ਸਾਰਾ ਦੇਖ, ਸਾਡੇ ਕੋਲ ਕੇਸ ਹੀ ਕੋਰਟ ਦੇ ਵਿੱਚ ਇਸ ਕਿਸਮ ਦੇ ਬਹੁਤ ਆਉਂਦੇ ਸੀ। ਔਰ ਇਹ ਨਹੀਂ ਹੈ ਕਿ ਉਹ ਹਿੰਦੂ ਜ਼ਿਆਦਾ, ਮੁਸਲਮ ਕੋਲ ਪ੍ਰਾਪਰਟੀ ਸੀ, ਚਾਹੇ ਉਹ ਜਿਹੜੀ ਪ੍ਰਾਪਰਟੀ ਹੈ Waqf ਪ੍ਰਾਪਰਟੀ, ਉਹਨਾਂ ਨੂੰ ਜ਼ਿਆਦਾ ਤੰਗ ਕਰਦੇ ਸੀ। ਕੋਈ ਕਈ ਵਾਰ ਕੀ ਹੁੰਦਾ ਸੀ, ਉਹ ਫਿਰ ਉਹਦੇ ਨਾਲ ਉਹਨਾਂ ਜ਼ਿਆਦਾ ਇਫੈਕਟ ਕੌਣ ਇਹਦੇ ਨਾਲ ਹੁੰਦਾ ਸੀ? ਬੋਰਡ ਦੇ ਨਾਲ, ਜਿਹੜੀ ਬੋਰਡ ਦੀ ਚੌਧਰ ਜੋ ਜਿਹੜੀ ਉਹ ਹੀ ਨਾ ਆਪਣੀ ਹੀ ਸੋ ਕਾਲਡ ਉਹਨਾਂ ਬਣਾ ਲਈ ਸੀ, ਕੌਂਸਲਾਂ ਬਣਾ ਗਈਆਂ। ਉਹ ਗਵਰਨਮੈਂਟ ਤਾਂ ਇਨਵੋਲਵ ਹੋਏਗੀ ਜਿੱਲੇ ਮਿਸਮੈਨੇਜਮੈਂਟ ਹੋਏਗਾ। ਗਵਰਨਮੈਂਟ ਕਾਨੂੰਨ 'ਚ ਤਰਮੀਮ ਲਿਆਂਦੀ ਹੈ ਕਿ ਆਮ ਆਦਮੀ ਦਾ ਇੰਟਰਸਟ ਦੇਖਿਆ ਜਾ, ਮਿਸਯੂਜ਼ ਕੋਈ ਨਹੀਂ ਹੋਏ। ਔਰ ਇਹ ਪੈਸਾ ਕਈ ਵਾਰ ਗਲਤ ਜਗ੍ਹਾ ਲੱਗਦਾ ਹੈ, ਜਿਹੜਾ ਇਹ ਲੋਕ ਔਰ ਖਾਮਖਾ ਅਮੀਰ ਲੋਕ ਬਣ ਜਾਂਦੇ ਨੇ। ਇਹ ਅਗਰ ਪੜ੍ਹਾਈ ਤੇ ਲੱਗੇ ਯਤੀਮ ਬੰਦਾ ਦੀ, ਉਹ ਉਹਦੀ ਪਰਵਰਿਸ਼ ਤੇ ਲੱਗੇ, ਜਿਹੜੀਆਂ ਸਾਡੀਆਂ ਬੇਵਾ ਨੇ, ਜਿਹੜੀਆਂ ਸਾਡੀਆਂ ਉਹ ਜੈਸੇ ਮੇਨਟੇਨੈਂਸ ਹੈ, ਕਿਤੇ ਕਿਸੇ ਨੇ ਤਲਾਕ ਦੇ ਦਿੱਤਾ, ਉਹ ਉਹਨਾਂ ਜੈਸੇ ਇਹਨਾਂ ਦੱਸਿਆ ਡਾਈਵੋਰਸ ਹੋ ਕੇ ਸ਼ਾਹ ਬਾਨੋ ਦਾ ਕੇਸ ਆਇਆ, ਉਹਦੇ ਵਿੱਚ ਕੀ ਹਾਲਤ ਹੋਈ ਉਸ ਔਰਤ ਦੀ, 200 ਰੁਪਇਆ ਉਹ ਵਕੀਲ ਅੜ ਗਿਆ, ਮੈਂ ਨਹੀਂ ਦੇਣਾ ਪੈਸਾ। ਲਾਸਟ 'ਚ ਕਾਨੂੰਨ ਬਣਾਇਆ ਸ਼ਾਹ ਬਾਨੋ ਦਾ, ਤੁਹਾਨੂੰ ਪਤਾ ਹੀ ਹੈ ਡਾਈਵੋਰਸ। ਉਹ ਉਹਨਾਂ ਕਿਹਾ ਕਿ ਦਿਓ ਇਹਨਾਂ ਨੂੰ 75 ਰੁਪਏ ਦੇਣ ਨੂੰ ਤਿਆਰ ਨਹੀਂ, ਤੇ Waqf ਤੋਂ ਲੈ ਦੇ। ਹੁਣ ਇਸ ਵਕਤ ਪ੍ਰੋਵੀਜ਼ਨ ਬਣ ਗਿਆ, ਕਾਨੂੰਨ ਬਣ ਗਿਆ ਕਿ ਤੁਸੀਂ Waqf ਬੋਰਡ ਦੀ ਜਿਹੜਾ ਪੈਸਾ ਆਏਗਾ, ਕਮਾਈ ਆਏਗੀ, ਔਰ ਜਿਹੜਾ ਰੱਖ ਰਖਾਵ ਹੋਏਗਾ ਉਹਦੇ 'ਚ ਫੇਅਰਨੈਸ ਹੋਏਗੀ। ਔਰ ਜਿਹੜੀ ਪ੍ਰਾਪਰਟੀ Waqf ਦੀ ਕੋਈ ਕਿਸੇ ਅਕਵਾਇਰ ਹੋ ਜਾਂਦੀ ਹੈ, ਉਹਨਾਂ ਤਹਿਤ ਸੜਕ ਬਣਨੀ ਹੈ, ਦੂਜੀ ਹੈ, ਉਹਦੀ ਕੰਪਨਸੇਸ਼ਨ ਪਹਿਲੇ ਲੈਂਡ ਐਕੁਜੀਸ਼ਨ ਐਕਟ ਦੇ ਥੱਲੇ, ਹੁਣ ਜਿਸ ਤਰ੍ਹਾਂ ਆਮ ਆਦਮੀ ਨੂੰ ਹੁੰਦੀ ਨਾ 3 ਟਾਈਮਸ, ਉਹਦੇ ਤੇ ਇਹ ਕਾਨੂੰਨ ਵੀ ਚੇਂਜ ਕਰਤਾ, ਫਿਰ ਕੰਪਨਸੇਸ਼ਨ ਐਂਡ ਰੀਹੈਬਿਲਿਟੇਸ਼ਨ ਐਕਟ 2013 ਉਹ ਲੱਗ ਗਿਆ, 2018 ਜਿਹੜਾ ਵੀ ਆ ਉਹ ਕਾਨੂੰਨ ਦੇ ਤਹਿਤ ਮਿਲੇਗਾ ਮੁਆਵਜ਼ਾ, ਉਹ ਵੀ ਫਾਇਦਾ ਹੋਏਗਾ ਇਹਨੂੰ Waqf ਬੋਰਡ, Waqf ਪ੍ਰਾਪਰਟੀ ਦੇ ਵਿੱਚ ਹੀ ਫਾਇਦਾ ਹੋਏਗਾ ਅਗਰ Waqf ਪ੍ਰਾਪਰਟੀ ਗਵਰਨਮੈਂਟ ਕਿਸੇ ਪਾਸੇ ਲੈਂਦੀ ਹੈ।
ਮੈਡਮ, ਮੈਂ ਤੁਹਾਡੇ ਤੋਂ ਜਾਣਨਾ ਚਾਹੂੰਗਾ ਕਿਉਂਕਿ ਜਿਹੜੀ ਪਿੰਡਾਂ ਦੇ ਵਿੱਚ Waqf ਬੋਰਡ ਦੀਆਂ ਜਾਂ ਹੋਰ ਜਿਹੜੀ ਜ਼ਮੀਨਾਂ ਨੇ ਜਿਨ੍ਹਾਂ ਦੇ ਇੱਕ ਪਰਿਵਾਰ ਹੀ ਕਾਬਜ ਨੇ, ਉਹ ਆਪਣੇ ਨਿੱਜੀ ਹਿੱਤਾਂ ਦੇ ਲਈ ਉਹਨਾਂ ਨੂੰ ਵਰਤ ਰਹੇ ਨੇ, ਕਿ ਉਹ ਵੀ ਉਹਨਾਂ ਦੇ ਗਲਬੇ ਦੇ ਹੇਠੋਂ ਨਿਕਲ ਜਾਣਗੀਆਂ ਜੀ ਇਸ ਸੋਧ ਦੇ ਬਾਅਦ?
ਦੇਖੋ, ਉਹਦੇ 'ਚ ਕੁਛ ਤਾਂ ਜੋ ਲੰਬੇ ਸਮੇਂ ਤੋਂ ਰਹਿ ਰਹੇ ਹੁੰਦੇ ਆ, ਉਹਦੇ 'ਚ ਲਿਮਿਟੇਸ਼ਨ ਪੀਰੀਅਡ ਤਾਂ ਤੁਹਾਨੂੰ ਪਤਾ ਹੀ ਲਾਗੂ ਹੁੰਦਾ ਹੀ ਹੈ। ਤੇ ਜੋ ਲੰਬੇ ਸਮੇਂ ਤੋਂ ਜਿਹਦੇ ਕਬਜ਼ੇ 'ਚ ਹੈ ਉਹਨੂੰ ਚੈਲੰਜ ਕਰਨਾ ਤਾਂ ਜਦ ਕਿ ਜੋ ਰੀਅਲ ਓਨਰ ਆਹੀ ਚੈਲੰਜ ਕਰ ਸਕਦਾ, ਕੋਈ ਵੀ ਆ ਕੇ ਚੈਲੰਜ ਨਹੀਂ ਕਰ ਸਕੇਗਾ ਵੀ ਇਹ ਇਹਨਾਂ ਨੇ ਕਬਜ਼ਾ ਕੀਤਾ ਹੋਇਆ ਹੈ। ਸੋ ਡੀਡਸ ਦਿਖਾਣਾ, ਟਾਈਟਲ ਡੀਡਸ ਦਿਖਾਣਾ ਬਹੁਤ ਜ਼ਰੂਰੀ ਹੋਏਗਾ, ਤਾਂ ਹੀ ਤੁਸੀਂ ਜਾ ਕੇ ਕਿਸੇ ਕੋਲੋਂ ਤੁਸੀਂ ਨਾਜਾਇਜ਼ ਉਹਨੂੰ ਬੇਦਖਲ ਨਹੀਂ ਕਰ ਸਕਦੇ। ਸਭ ਤੋਂ ਮੇਨ ਗੱਲ ਹੈਗੀ ਹੈ ਨਵੇਂ ਐਕਟ ਦੇ ਵਿੱਚ ਕਿ ਜਿਹੜੀਆਂ ਪਾਵਰ ਹੈਗੀਆਂ ਮੁਤਾਵਲੀ ਦੀਆਂ, ਜਿਹੜੇ ਗਵਰਨ ਕਰਦੇ ਹੈਗੇ ਆ ਇਹਨਾਂ Waqf ਬੋਰਡ ਨੂੰ, ਉਹਨਾਂ ਦੀ ਪਾਵਰਾਂ ਵੀ ਰੈਗੂਲੇਟ ਹੋਣਗੀਆਂ। ਸਭ ਤੋਂ ਰਿਕਾਰਡ ਕੀਪਿੰਗ ਕੰਪਲਸਰੀ ਕਰ ਦਿੱਤੀ ਗਈ ਹੈ। ਪਹਿਲੇ ਰਿਕਾਰਡ ਹੀ ਨਹੀਂ ਸਾਲੋਂ ਸਾਲ ਰੱਖਿਆ ਜਾਂਦਾ ਸੀ, ਪਤਾ ਹੀ ਨਹੀਂ ਕਿੱਥੇ ਗਈ, ਕਿੰਨਾ ਆਇਆ, ਕੀ ਇਨਕਮ ਹੈ, ਕੀ ਨਹੀਂ ਹੈ। ਸੋ ਹੁਣ ਆਡਿਟ ਵੀ ਹੋਏਗਾ ਸਾਰਾ ਉਹਨਾਂ ਦਾ, ਜੋ ਵੀ ਇਨਕਮ ਐਂਡ ਐਕਸਪੈਂਡੀਚਰ ਹੈ। ਅਦਰਵਾਈਜ਼ ਪਹਿਲੇ ਇਹਦੇ 'ਚ ਕੋਈ ਸਿਸਟਮ ਹੀ ਨਹੀਂ ਸੀਗਾ। ਹੋਰ ਇਸ ਤੋਂ ਇਲਾਵਾ ਜੋ ਡੈਜ਼ਿਗਨੇਟ ਕੀਤੇ ਆਫੀਸਰ ਜਿਹੜਾ ਇਹਨੂੰ ਮੋਨੀਟਰ ਕਰਨਗੇ। ਇਹ ਇੱਕ ਹੈ ਕਿ ਬਈ ਹੁਣ ਅਸੀਂ ਬਾਕੀ ਜਿਹੜੇ ਕੰਮਾਂ ਦੇ ਲਈ ਕੋਰਟ ਕੋਲ ਜਾਂਦੇ ਹਾਂ, ਜੁਡੀਸ਼ਰੀ ਕੋਲ ਜਾਂਦੇ ਹਾਂ, ਤੇ ਅਗਰ ਅਸੀਂ ਚੈਲੰਜ ਕਰਨਾ ਜੁਡੀਸ਼ਰੀ 'ਚ, ਤਾਂ ਫਿਰ ਇਤਰਾਜ਼ ਕਿਉਂ ਹੈ? ਜੁਡੀਸ਼ਰੀ ਦੀ ਆਪਣੀ ਇੰਟੈਗ੍ਰਿਟੀ ਹੈ। ਸੋ ਅਗਰ ਬੋਰਡ ਇਸ Waqf ਦੇ ਪਾਵਰਾਂ ਦੇ ਲਈ ਅਗਰ ਉਹ ਕਿਸੇ ਦੀ ਪ੍ਰਾਪਰਟੀ ਨਜਾਇਜ਼ ਲੈ ਲਈ ਹੈ ਜਾਂ ਲੈ ਰਹੇ ਹੈ, ਤੇ ਕੋਰਟ ਕੋਲ ਹੀ ਤੇ ਜਾਵਾਂਗੇ। ਕੋਰਟ ਹੀ ਕਸਟੋਡੀਅਨ ਹੈ ਨਾ ਸਾਡੇ ਰਾਈਟਸ ਦਾ। ਕਨਸਟੀਟਿਊਸ਼ਨ ਵੀ ਤੇ ਇਹੀ ਕਹਿੰਦਾ। ਇੱਕ ਪਾਸੇ ਅਸੀਂ ਕਨਸਟੀਟਿਊਸ਼ਨ ਨੂੰ ਲੈ ਕੇ ਆਪਣੇ ਰਾਈਟਸ ਦੀ ਦੁਹਾਈ ਦਿੰਦੇ ਹਾਂ, ਲੇਕਿਨ ਦੂਸਰਿਆਂ ਨੂੰ ਰਾਈਟਸ ਦੇਣ ਲਈ ਅਸੀਂ ਤਿਆਰ ਨਹੀਂ ਹਾਂ। ਉਸ ਲਈ ਅਸੀਂ ਕਹਿੰਦੇ ਹਾਂ, ਨਹੀਂ ਜੀ ਨਹੀਂ, ਇਹ ਨਹੀਂ ਹੋ ਸਕਦਾ, ਇਹਦੇ ਨਾਲ ਸਾਡੇ ਰਾਈਟਸ। ਸੋ ਸਾਡਾ ਰਾਈਟ ਉਨੀ ਦੇਰ ਹੀ ਹੈ ਜਿੰਨੀ ਦੇਰ ਅਸੀਂ ਦੂਸਰੇ ਦਾ ਰਾਈਟ ਇਨਫਰਿੰਜ ਨਹੀਂ ਕਰਦੇ। ਸੋ ਰਾਈਟ ਐਂਡ ਡਿਊਟੀਜ਼ ਸਾਈਮਲਟੇਨੀਅਸਲੀ ਚੱਲਦੀ। ਅਸੀਂ ਇਹ ਕਹੀਏ ਕਿ ਰਾਈਟਸ ਮਿਲ ਜਾਣ, ਡਿਊਟੀਜ਼ ਨਾ ਕਰੀਏ, ਇਹ ਨਹੀਂ ਹੋ ਸਕਦਾ। ਸੋ ਸਮਾਜ 'ਚ ਰਹਿੰਦੇ ਹੋਏ ਹਰ ਵਰਗ ਦੇ, ਹਰ ਕਿੱਤੇ ਦੇ ਲੋਕਾਂ ਦਾ ਉਹੀ ਰਾਈਟ ਹੈ ਕਨਸਟੀਟਿਊਸ਼ਨ 'ਚ। ਸੋ ਇਕੁਐਲਿਟੀ ਲਿਆਉਣ ਲਈ ਮੈਂ ਕਹਿੰਦੀ ਹਾਂ, ਸਮਝਦੀ ਹਾਂ, ਇਹ ਬਹੁਤ ਸਾਰਾ ਅਮੈਂਡਮੈਂਟ ਉਹਦੇ ਲਈ ਬਹੁਤ ਹੀ ਸਹਾਇਕ ਹੋਏਗਾ।
ਤਾਂ ਇਹ ਸਨ ਅੱਜ ਦੇ ਸਾਡੇ ਦੋਵੇਂ ਮਹਿਮਾਨ, ਜਿਨ੍ਹਾਂ ਦੇ ਕੋਲੋਂ ਅਸੀਂ ਕਾਨੂੰਨੀ ਨੁਕਤੇ ਦੇ ਨਾਲ ਸਮਝਣ ਦੀ ਕੋਸ਼ਿਸ਼ ਕੀਤੀ ਹੈ ਕਿ Waqf (ਸੋਧ) Bill 2025 ਕੀ ਹੈ ਤੇ ਅਸਲ ਦੇ ਵਿੱਚ Waqf ਹੁੰਦਾ ਕੀ ਹੈ, ਪੂਰੇ ਹਿਸਟਰੀ ਦੇ ਵਿੱਚ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਤੇ ਜੇਕਰ ਗੱਲ ਕੀਤੀ ਜਾਵੇ ਸੁਭਾਸ਼ ਗੁਪਤਾ, ਜੋ ਕਿ ਰਿਟਾਇਰਡ ਜੱਜ ਨੇ ਜੰਮੂ ਤੋਂ ਸੈਸ਼ਨ ਤੇ ਡਿਸਟ੍ਰਿਕਟ ਕੋਰਟ ਦੇ, ਤੇ ਨਾਲ ਹੀ ਮੈਡਮ ਵਿਨੈ ਕਪੂਰ ਜਿਹੜੇ ਨੇ, ਜੋ ਕਿ ਸਾਬਕਾ ਵਾਈਸ ਚਾਂਸਲਰ ਨੇ ਨੈਸ਼ਨਲ ਲਾਅ ਯੂਨੀਵਰਸਿਟੀ ਸੋਨੀਪਤ ਦੇ, ਉਹਨਾਂ ਨੇ ਬੇਹੱਦ ਚੰਗੇ ਤਰੀਕੇ ਦੇ ਨਾਲ ਇਸ ਮਾਮਲੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਇਸ ਦੇ ਫਾਇਦੇ ਕੀ ਕੁਝ ਹੋਣਗੇ, ਔਰਤਾਂ ਨੂੰ ਅਧਿਕਾਰ ਮਿਲਣਗੇ, ਨਹੀਂ ਮਿਲਣਗੇ, ਇਹ ਸਾਰੇ ਵਿਸ਼ੇ ਦੇ ਉੱਤੇ ਗੱਲਬਾਤ ਕੀਤੀ ਹੈ। ਇਹ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਵੀ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ the Punjabi Link ਦੇ ਨਾਲ।